ਹਾਂਜੀ ਦੋਸਤੋ, ਅੱਜ ਤੁਹਾਨੂੰ ਗੋਬਿੰਦਪੁਰੇ ਦੇ ਵਿੱਚ ਜੋ ਚੀਜ਼ਾਂ ਮਿਲਦੀਆਂ ਨੇ ਹਨਾ, ਉਹ ਤੁਹਾਨੂੰ ਅਸੀਂ ਸਾਡੇ ਇਸ ਮਾਧਿਅਮ ਦੇ ਰਾਹੀਂ ਦਿਖਾਵਾਂਗੇ, ਕਿਉਂਕਿ ਸ਼ਹਿਰ ਜਾਣਾ ਪੈਂਦਾ ਹੈ ਸਾਡੇ ਕਿਸਾਨ ਭਰਾਵਾਂ ਨੂੰ ਸਮਾਨ ਲੈਣ ਵਾਸਤੇ। ਕੋਈ ਟਰੈਕਟਰ ਖਰਾਬ ਹੋ ਗਿਆ, ਕੋਈ ਕੰਬਾਈਨ ਦੀ ਕੋਈ ਪ੍ਰੋਬਲਮ ਆ ਗਈ, ਕੋਈ ਬੈਲਟ ਟੁੱਟ ਜਾਂਦੀ ਹੈ ਜਾਂ ਕਿਸੇ ਕਿਸਮ ਦਾ ਹੋਰ ਵੀ ਕੋਈ ਜਿਵੇਂ ਕੋਈ ਮੁਗਲੈਲ ਵਗੈਰਾ ਹੈਗਾ ਹਨਾ, ਤਾਂ ਉਹ ਬਾਈ ਰਾਮ ਸਰੂਪ ਕੋਲੇ ਆਪਣੇ ਕੋਲ ਸਾਰਾ ਉਹ ਸਮਾਨ ਮਿਲਦਾ ਹੈ। ਤੇ ਕਰਦੇ ਹਾਂ ਰਾਮ ਸਰੂਪ ਨਾਲ ਗੱਲਾਂ ਬਾਤਾਂ ਵੀ ਕੀ ਕੀ ਤੁਹਾਡੇ ਕੋਲ ਸਮਾਨ ਮਿਲਦਾ ਹੈ ਤੇ ਕੀ ਬਾਈ ਜੀ ਮਤਲਬ ਤੁਹਾਡੇ ਰੇਟ ਕੀ ਰਹਿਣਗੇ ਜਾਂ ਤੁਹਾਡੇ ਮਤਲਬ ਜਿਹੜੀ ਤੁਹਾਡੀਆਂ ਕੀ ਕੀ ਫੈਸਿਲਿਟੀਆਂ ਪਿੰਡ ਦੇ ਵਿੱਚ ਹੈ ਨਾ। ਤਾਂ ਮਿਲਦੇ ਹਾਂ ਬਾਈ ਰਾਮ ਸਰੂਪ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ, ਪਹਿਲਾਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਠੀਕ ਠਾਕ ਹੋ?
ਹਾਂਜੀ ਬਾਈ ਜੀ, ਕਿਰਪਾ ਜੀ। ਹੋਰ ਠੀਕ ਠਾਕ?
ਤੁਹਾਡੀ ਦੁਕਾਨ ਬਾਰੇ ਸਾਨੂੰ ਵੀ ਪਤਾ ਲੱਗੇ। ਬੈਠੋ, ਕਰਦੇ ਹਾਂ ਬਹਿ ਕੇ ਤੁਹਾਡੇ ਨਾਲ ਰਾਬਤਾ।
ਹਾਂਜੀ
ਜਿਹੜੀ ਤੁਹਾਡੀ ਦੁਕਾਨ ਹੈ ਜੀ, ਜਿਵੇਂ ਤੁਸੀਂ ਇੱਕ ਗੋਬਿੰਦਪੁਰਾ ਪਿੰਡ ਦੇ ਵਿੱਚ ਇਹ ਦੁਕਾਨ ਕੀਤੀ ਹੋਈ ਹੈ ਨਾ, ਤੇ ਤੁਹਾਡੇ ਕੋਲੇ ਜਿਵੇਂ ਅੱਜ ਹੁਣ ਸੀਜ਼ਨ ਦਾ ਟਾਈਮ ਹੈ ਜੀ ਹੈ ਨਾ, ਝੋਨੇ ਦੇ ਸੀਜ਼ਨ ਦਾ ਟਾਈਮ ਹੈ, ਤੇ ਤੁਹਾਡੇ ਕੋਲ ਕੀ ਕੀ ਇੱਥੇ ਸਾਡੇ ਕਿਸਾਨ ਭਰਾਵਾਂ ਨੂੰ ਮਿਲਦਾ ਹੈ?
ਹਾਂਜੀ ਹਾਂਜੀ
ਜਿਵੇਂ ਹੁਣ ਕੋਈ ਕਿਸੇ ਕਿਸਮ ਦੀ ਕੋਈ ਪ੍ਰੋਬਲਮ ਆ ਜਾਂਦੀ ਹੈ ਤਾਂ ਕੀ ਕੀ ਤੁਹਾਡੇ ਕੋਲ ਸਮਾਨ ਮਿਲਦਾ ਵੀ ਐਟ ਟਾਈਮ ਸ਼ਹਿਰ ਨਾ ਜਾਣਾ ਪਵੇ ਤਾਂ ਇੱਥੋਂ ਪਿੰਡ ਦੇ ਵਿੱਚੋਂ ਹੀ ਆਪਾਂ ਨੂੰ ਚੀਜ਼ ਮਿਲ ਜੇ?
ਹਾਂਜੀ ਹਾਂਜੀ ਸਾਡੇ ਕੋਲ ਜੀ ਸਭ ਤੋਂ ਮੇਨ ਤਾਂ ਹੈਗਾ ਟਰੈਕਟਰਾਂ ਦਾ ਸਮਾਨ ਜੀ।
ਹੂੰ
ਟਰੈਕਟਰਾਂ ਦਾ ਹੋ ਗਿਆ, ਤੂੜੀ ਵਾਲੀਆਂ ਮਸ਼ੀਨਾਂ ਦਾ ਹੋ ਗਿਆ ਜੀ, ਕੰਬਾਈਨਾਂ ਦਾ ਹੋ ਗਿਆ, ਸੁਪਰ ਸੀਡਰ ਹੋ ਗਏ, ਰੋਟਾਵੇਟਰ ਹੋ ਗਏ। ਤਕਰੀਬਨ ਆਲਮੋਸਟ ਜਿਹੜਾ ਜ਼ਿਮੀਂਦਾਰ ਦਾ ਸਾਰਾ ਸਮਾਨ ਹੀ ਆਪਣੇ ਕੋਲੋਂ ਮਿਲ ਜਾਂਦਾ ਹੈਗਾ।
ਜਿਵੇਂ ਮੁਗਲ ਵਗੈਰਾ ਵੀ ਹੈ ਨਾ।
ਮੁਗਲੈਲ ਵਗੈਰਾ ਵੀ। ਇਹ ਨਹੀਂ ਵੀ ਮੰਨ ਲਓ ਵੀ ਹਰੇਕ ਚੀਜ਼ ਦਾ, ਪੈਟਰੋਲ ਵਾਲੀ ਗੱਡੀ ਦਾ ਅੱਡ, ਡੀਜ਼ਲ ਵਾਲੀ ਦਾ ਅੱਡ, ਟਰੈਕਟਰਾਂ ਦਾ ਅੱਡ, ਜਿਹੜੇ ਬੈਟ ਬ੍ਰੇਕ ਅੱਜ ਕੱਲ੍ਹ ਚੱਲੇ ਆ ਉਹ ਅੱਡ, ਹਰੇਕ ਚੀਜ਼ ਦਾ ਸਪੈਸ਼ਲਿਸਟ ਸਮਾਨ ਮਿਲੂਗਾ ਜੀ ਆਪਣੇ ਕੋਲੋਂ।
ਹੂੰ
ਬਾਜ਼ਾਰ ਨਾਲੋਂ ਸਸਤਾ ਦੇਵਾਂਗੇ, ਠੀਕ ਹੈ ਨਾ ਜੀ। ਜਿਹੜਾ ਕੋਈ ਆਪਦਾ ਵਾਜਬ ਰੇਟ ਆ ਉਹ ਲੈ ਕੇ ਸਹੀ ਰੇਟ 'ਤੇ ਸਮਾਨ ਦੇਵਾਂਗੇ। ਕੋਈ ਲੁੱਟ ਖੋਹ ਨਹੀਂ ਵੀ ਗਲਤ ਨਹੀਂ ਕੰਮ ਕਰਨਾ, ਜਿਹੜਾ ਦੇਣਾ ਜੈਨੂਅਨ ਸਮਾਨ ਦੇਣਾ ਗਾ। ਨਾਲ ਆਪਣੇ ਕੋਲ ਟੂਟੀਆਂ ਦੀ ਸਾਰੀ ਫਿਟਿੰਗ ਹੈਗੀ ਹੈ ਜੀ, ਬਿਜਲੀ ਦੀ ਸਾਰੀ ਫਿਟਿੰਗ ਰੱਖਦੇ ਹਾਂ ਆਪਾਂ। ਸਾਰਾ ਸਮਾਨ ਜਿੰਨਾ ਕੁ ਪਿੰਡ 'ਚ ਆਪਣੀ ਲੋੜ ਆ ਤਕਰੀਬਨ ਸਾਰਾ ਆਲਮੋਸਟ ਰੱਖਦੇ ਹਾਂ ਜੀ ਆਪਾਂ ਸਮਾਨ।
ਜਿਵੇਂ ਪਲੰਬਰ ਦਾ ਸਮਾਨ ਦੀ ਆਪਾਂ ਗੱਲ ਕਰੀਏ ਨਾ, ਤੇ ਪਲੰਬਰ ਦੇ ਸਮਾਨ ਦੇ ਨਾਲ ਨਾਲ ਜਿਵੇਂ ਬਿਜਲੀ ਫਿਟਿੰਗ ਦਾ ਵੀ ਸਮਾਨ ਤੁਹਾਡੇ ਕੋਲੇ ਮਿਲ ਜਾਂਦਾ ਹੈ?
ਹਾਂਜੀ ਹਾਂਜੀ ਬਿਜਲੀ ਫਿਟਿੰਗ ਦਾ, ਪਲੰਬਰ ਦਾ, ਮੋਟਰਸਾਈਕਲਾਂ ਦਾ, ਟਰੈਕਟਰਾਂ ਦਾ, ਇਹ ਤਕਰੀਬਨ ਸਾਰਾ ਸਮਾਨ ਆਪਾਂ ਰੱਖਦੇ ਹਾਂ ਜੀ।
ਹੂੰ ਜਿਵੇਂ ਹੁਣ ਸੀਜ਼ਨ ਚੱਲ ਰਿਹਾ ਤਾਂ ਜਿਵੇਂ ਰੂਟਾਵੀਟਰ ਹੈ ਜਿਵੇਂ ਹਨਾ, ਤਾਂ ਰੂਟਾਵੀਟਰ ਖੇਤਾਂ ਦੇ ਵਿੱਚ ਚੱਲਣਗੇ ਤੇ ਉਹਦੀ ਉਹਦਾ ਸਮਾਨ ਵਗੈਰਾ ਵੀ ਸਾਨੂੰ ਜ਼ਰੂਰਤ ਹੁੰਦੀ ਹੈ ਉਹਦੀ।
ਹਾਂਜੀ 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 ਉਹਦਾ ਕੋਈ ਤੇਲ ਵਗੈਰਾ ਹੋ ਗਿਆ, ਜਿਵੇਂ ਕੋਈ ਬਲੇਡ ਵਗੈਰਾ ਹੋ ਗਈ ਜੀ, ਜੈਨ ਵਗੈਰਾ ਹੋ ਗਏ, ਸਾਰੇ ਸਮਾਨ ਆਪਣੇ ਕੋਲ ਹੁੰਦਾ ਜੀ ਹਰ ਵੇਲੇ ਹਾਜ਼ਰ।
ਹੂੰ ਜਿਹੜਾ ਇਹ ਸਮਾਨ ਹੈ ਜਾਣੀ ਜਾਣੀ ਤੁਹਾਡੇ ਕੋਲੇ ਕੰਪਨੀਆਂ ਦਾ ਸਮਾਨ ਵੀ ਹੈ, ਮਤਲਬ ਕਿ ਜਨਰਲ ਸਮਾਨ ਰੱਖਦੇ ਤੁਸੀਂ?
ਦੋਨੇ ਹੈਗੇ ਜੀ, ਕੰਪਨੀ ਦਾ ਵੀ ਹੈਗਾ, ਆਮ ਵੀ ਮਿਲ ਜਾਂਦਾ ਜੀ, ਸਾਰਾ ਮਿਲ ਜਾਂਦਾ। ਜਿਵੇਂ ਤੇਲ ਉਹ ਖੁੱਲ੍ਹਾ ਵੀ ਮਿਲ ਜਾਂਦਾ, ਕੰਪਨੀਆਂ ਦਾ ਬੰਦ, ਕਿਸੇ ਕੰਪਨੀ ਦਾ, ਕਾਲਟੈਕਸ ਦਾ, ਕਸਟਰੋਲ ਦਾ, ਵੈਲਵੋਲੀਨ ਦਾ, ਜਿਹੜਾ ਮਰਜ਼ੀ ਲਓ, ਸਾਰਾ ਮਿਲੂਗਾ ਜੀ ਆਪਣੇ ਕੋਲ।
ਹੂੰ ਜਾਣੀ ਜੇ ਕਿਸੇ ਨੇ ਅੱਧਾ ਲੀਟਰ ਲੈਣਾ ਹੈ ਉਹਦੀ ਪੈਕਿੰਗ ਤੁਹਾਡੇ ਕੋਲੇ, ਤੇ
ਹਾਂਜੀ, ਖੁੱਲ੍ਹਾ ਵੀ ਮਿਲੂਗਾ, ਪੈਕਿੰਗ ਵੀ ਮਿਲੂਗੀ, ਸਾਰਾ ਹੈਗਾ ਜੀ ਆਪਣੇ ਕੋਲ।
ਜਾਣੀ ਤੁਹਾਡੇ ਕੋਲ ਖੁੱਲ੍ਹਾ ਵੀ ਪਿਆ ਤੇ ਉਹ ਜਿਹੜੀ ਪੈਕਿੰਗ ਆ ਉਹ ਵੀ ਮਿਲੂਗਾ।
ਪੈਕਿੰਗ ਵੀ ਮਿਲੂਗੀ,
ਜੇ ਅਗਲੇ ਨੇ ਹਾਈ ਕੁਆਲਿਟੀ ਲੈਣਾ ਤਾਂ ਹਾਈ ਕੁਆਲਿਟੀ ਮਿਲ ਜਾਣਾ।
ਹਾਈ ਕੁਆਲਿਟੀ ਮਿਲ ਜੂ, ਲੋ ਵੀ ਮਿਲ ਜੂ, ਹਾਈ ਕੁਆਲਿਟੀ ਜਾਇਜ਼ ਜਿਹਾ ਮੰਗੂਗਾ ਉਹੋ ਜਿਹਾ ਮਿਲ ਜੂਗਾ।
ਨਹੀਂ ਆਹ ਜਿਵੇਂ ਮੋਟਰਸਾਈਕਲ ਦੀ ਮੈਨੂੰ ਲੱਗਦਾ ਬੈਟਰੀ ਤੁਹਾਡੇ ਕੋਲੇ ਪਈ ਹੈ ਨਾ, ਇਹ ਮੋਟਰਸਾਈਕਲ ਦੇ ਬੈਟਰੀਆਂ ਜਾਂ ਮੋਟਰਸਾਈਕਲ ਦਾ ਸਮਾਨ ਵੀ ਕੁਛ ਆਪਣਾ ਜਿਵੇਂ?
ਹਾਂਜੀ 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 ਮੋਟਰਸਾਈਕਲਾਂ ਦਾ ਇਕੱਲੇ ਇੰਜਨ ਨੂੰ ਸਮਾਨ ਛੱਡ ਕੇ, ਜਿਵੇਂ ਕੋਈ ਕਲੱਚ ਵਾਲੀ ਤਾਰ ਹੋ ਗਈ, ਰੇਸ਼ ਵਾਲੀ ਤਾਰ ਹੋ ਗਈ, ਬੈਟਰੀ ਹੋ ਗਈ, ਬ੍ਰੇਕ ਲੈਦਰ ਹੋ ਗਏ, ਇਹ ਤਕਰੀਬਨ ਜਿਹੜਾ ਆਮ ਆਪਣਾ ਘਰੇ ਲੋਡ ਕਰਨ ਵਾਲਾ ਸਮਾਨ ਤਕਰੀਬਨ ਸਾਰਾ ਹੀ ਮਿਲ ਜਾਂਦਾ ਜੀ।
ਹੂੰ ਹੂੰ ਜਿਵੇਂ ਕਈ ਵਾਰ ਐਟ ਏ ਟਾਈਮ ਮੋਟਰਸਾਈਕਲ ਆਪਣਾ ਕੋਈ ਤਾਰ ਟੁੱਟ ਗਈ ਜਾਂ ਕੋਈ ਖਰਾਬ ਹੋ ਜਾਂਦਾ ਤਾਂ ਆਪਣੇ ਮਿਸਤਰੀ ਪਿੰਡ ਦੇ ਵਿੱਚ ਹੈਗੇ ਨੇ ਤੇ ਉਹ ਅਗਲਾ ਉਹ ਤੁਹਾਨੂੰ
ਹਾਂਜੀ ਹਾਂਜੀ ਸਾਰਾ ਸਮਾਨ। ਸਾਰਾ ਸਮਾਨ ਹਰ ਵਕਤ ਹਾਜ਼ਰ ਮਿਲੂਗਾ ਜੀ ਤੁਹਾਨੂੰ ਇੱਥੋਂ।
ਵੀ ਜੋ ਵੀ ਆਪਣੇ ਤੋਂ ਚੀਜ਼ ਲੈਣੀ ਹੈ ਤਾਂ ਤੋਂ ਲੈ ਸਕਦਾ। ਨਹੀਂ, ਜਿਵੇਂ ਹੁਣ ਆਪਾਂ ਇੱਥੇ ਜੇ ਇਸ ਜਗ੍ਹਾ ਤੁਹਾਡੀ ਦੁਕਾਨ ਤੇ ਬੈਠੇ ਹਾਂ, ਤੇ ਤੁਹਾਡੀ ਜਿਵੇਂ ਹੁਣ ਇਹ ਦੁਕਾਨ ਤਾਂ ਬੰਦੇ ਪੜ੍ਹੇ ਲਿਖੇ ਬੰਦੇ ਦਾ ਕੰਮ ਜਿਵੇਂ ਆਪਾਂ ਕਹਿੰਦੇ ਹਾਂ ਨਾ, ਤੇ ਤੁਹਾਡੀ ਤੁਸੀਂ ਇੱਥੇ ਜਿਹੜੀ ਤਲੀਮ ਜਾਣੀ ਸਿੱਖਿਆ ਕਿੱਥੋਂ ਲਿੱਤੀ ਉਹ?
ਹਾਂਜੀ ਹਾਂਜੀ ਹਾਂਜੀ। ਇਹ ਆਪਣੇ ਕੋਲ ਭੁੱਚੋ ਮੰਡੀ ਬਹੁਤ ਪੁਰਾਣੀ ਦੁਕਾਨ ਹੈ ਸੰਜੀਵ ਮਹਿਤੇ ਦੀ, ਉਹ ਆਪਣੇ ਉਸਤਾਦ ਹੀ ਹੈ ਜੀ।
ਸੰਜੀਵ ਮਹਿਤਾ ਜੀ ਹੈਗੇ ਆ। ਹੂੰ
ਹੁਣ ਵੀ ਇਸ ਟਾਈਮ ਉਹਨਾਂ ਦੀ ਦੁਕਾਨ ਆ, ਬਹੁਤ ਵੱਡਾ ਉਹਨਾਂ ਦਾ ਕੰਮ ਆ, ਬਹੁਤ ਵੱਡੀ ਦੁਕਾਨ ਆ।
ਹੂੰ
ਟਰੈਕਟਰ ਪਾਰਟਸ ਆਲ ਤਕਰੀਬਨ ਸਾਰਾ ਹੀ ਮਿਲ ਜਾਂਦਾ ਜੀ ਉਹਨਾਂ ਕੋਲ, ਨਿੱਕੀ ਤੋਂ ਲੈ ਕੇ ਵੱਡੀ ਤੱਕ ਏ ਟੂ ਜ਼ੈਡ ਸਾਰਾ ਸਮਾਨ ਟਰੈਕਟਰਾਂ ਦਾ ਉਹਨਾਂ ਕੋਲ ਮਿਲਦਾ ਮੇਨ।
ਠੀਕ ਹੈ। ਹੂੰ ਹੂੰ
ਉਹ ਸਾਡੇ ਉਸਤਾਦ ਆ, ਅੱਜ ਵੀ ਇਸ ਟਾਈਮ ਦੁਕਾਨ ਭੁੱਚੋ ਮੰਡੀ 'ਚ ਹੈਗੀ ਆ, ਠੀਕ ਹੈ ਨਾ।
ਹੂੰ
ਉੱਥੋਂ ਅਸੀਂ ਕੰਮ ਸਿੱਖਿਆ ਜੀ। ਉਦੋਂ ਬਾਅਦ ਮੇਰੇ ਤੋਂ ਇੱਕ ਮੇਰਾ ਭਾਂਜਾ ਕੰਮ ਹੋਰ ਸਿੱਖ ਗਿਆ ਜੀ, ਉਹ ਕੋਟ ਵਾਸਤੂ ਦੁਕਾਨ ਆ। ਆਪਣੀਆਂ ਇਸ ਟਾਈਮ ਤਿੰਨ ਦੁਕਾਨਾਂ ਜੀ।
ਆਪਣੇ ਤਿੰਨ ਦੁਕਾਨਾਂ ਹੈਗੀਆਂ।
ਹਾਂਜੀ, ਮੇਨ ਦੁਕਾਨ ਆਪਣੀ ਭੁੱਚੋ ਮੰਡੀ ਹੈ ਜੀ।
ਨਹੀਂ, ਤੁਸੀਂ ਫਿਰ ਪੜ੍ਹੇ ਲਿਖੇ ਕਿੰਨਾ ਕੁ ਫਿਰ?
ਮੈਂ ਦਸਵੀਂ ਕਰਕੇ ਕੰਮ ਸਿੱਖਣ ਲੱਗ ਗਿਆ ਸੀ ਸੰਜੀਵ ਮਹਿਤੇ ਕੋਲ ਭੁੱਚੋ ਮੰਡੀ।
ਦਸਵੀਂ ਪਾਸ ਕਰਕੇ ਮਤਲਬ।
ਹਾਂਜੀ, ਭੁੱਚੋ ਮੰਡੀ ਲਾਇਆ ਮੈਂ ਸੱਤ ਅੱਠ ਸਾਲ ਜੀ।
ਇੱਥੇ ਕਿੰਨਾ ਸਮਾਂ ਇਹ ਗੋਬਿੰਦਪੁਰੇ ਪਿੰਡ ਦੇ ਵਿੱਚ ਤੁਹਾਨੂੰ?
ਇੱਥੇ ਤਕਰੀਬਨ ਲੋਕਡਾਊਨ ਤੋਂ ਸਾਲ ਕੁ ਪਹਿਲਾਂ ਦੀ ਕੀਤੀ ਵੀ, ਛੇ ਸੱਤ ਸਾਲ ਹੋ ਗਏ।
ਦੋ ਹਜ਼ਾਰ ਉੱਨੀ ਦੇ ਦੇ ਕਰੀਬ ਹੈ ਨਾ, ਅਠਾਰਾਂ ਉੱਨੀ।
ਹਾਂਜੀ, ਦੋ ਹਜ਼ਾਰ ਅਠਾਰਾਂ ਦੇ ਵਿੱਚ ਅਪ੍ਰੈਲ 'ਚ ਕਰ ਲਈ ਸੀ ਦੁਕਾਨ ਜੀ ਆਪਾਂ।
ਠੀਕ ਹੈ। ਤੇ ਯਾਨੀ ਹੁਣ ਜੋ ਵੀ ਕਿਸੇ ਨੇ ਸਮਾਨ ਲੈਣਾ ਹੈ ਤਾਂ ਤੁਹਾਡੇ ਤੋਂ ਮਤਲਬ ਆ ਕੇ ਇਸ ਲੈ ਸਕਦਾ ਹੈ।
ਹਾਂਜੀ ਹਾਂਜੀ, ਊਂ ਮੈਂ ਇਸ ਲਾਈਨ ਦੇ ਵਿੱਚ ਦੋ ਹਜ਼ਾਰ ਸੱਤ ਤੋਂ ਵੜਿਆ ਹੋਇਆ ਜੀ। ਦੋ ਹਜ਼ਾਰ ਸੱਤ ਤੋਂ ਮੈਂ ਕੰਮ ਸਿੱਖਣ ਲੱਗਿਆ ਭੁੱਚੋ ਮੰਡੀ, ਉਹਨਾਂ ਕੋਲ ਮੈਂ ਲਾਇਆ ਦੋ ਹਜ਼ਾਰ ਗਿਆਰਾਂ ਤੱਕ ਕੰਮ ਸਿੱਖਿਆ ਜੀ।
ਅੱਛਾ, ਦੋ ਹਜ਼ਾਰ। ਹੂੰ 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 ਜਿਵੇਂ ਤੁਸੀਂ ਮਤਲਬ ਆਪਾਂ ਇੱਥੇ ਦੁਕਾਨ ਹੈ ਆਪਣੀ ਹੈ ਨਾ, ਤੇ ਆਪਣਾ ਇਹਦਾ ਜੇ ਕਿਸੇ ਵੀਰ ਨੇ ਜਿਵੇਂ ਆਪਣੇ ਲਾਗੇ ਪਿੰਡ ਢੇਲਮਾ ਪਿੰਡ ਤੁਹਾਡੇ ਹੈ ਨਾ, ਇਹ ਢੇਲਮਾ, ਖਿਆਲੀ ਵਾਲਾ, ਬੀਬੀ ਵਾਲਾ, ਸੇਮਾ, ਚਾਰ ਚੁਫੇਰੇ ਆਪਣੇ ਪਿੰਡ ਹੈ ਨੇ।
ਹਾਂਜੀ ਹਾਂਜੀ
ਜੇ ਕਿਸੇ ਨੇ ਆਸ-ਪਾਸ ਪਿੰਡਾਂ ਤੋਂ ਵੀ ਤੁਹਾਡੇ ਕੋਲ ਸਮਾਨ ਲੈਣ ਆਉਣਾ ਹੈ ਤਾਂ ਇਹਦੀ ਲੋਕੇਸ਼ਨ ਤੁਹਾਡੀ ਦੁਕਾਨ ਦੀ ਇੱਕ ਤਾਂ ਦੱਸ ਦਿਓ ਸਾਨੂੰ, ਇੱਕ ਤੁਹਾਡਾ ਮੋਬਾਈਲ ਨੰਬਰ ਜ਼ਰੂਰ।
ਹਾਂਜੀ ਹਾਂਜੀ, ਮੋਬਾਇਲ ਨੰਬਰ ਹੈਗਾ ਅਠਾਨਵੇਂ ਜ਼ੀਰੋ ਤੇਤੀ ਸੰਤਾਲੀ ਇੱਕ ਸੌ ਸੋਲਾਂ ਜੀ।
ਅਠਾਨਵੇਂ ਜ਼ੀਰੋ ਤੇਤੀ ਸੰਤਾਲੀ ਇੱਕ ਸੌ ਸੋਲਾਂ ਨੰਬਰ ਆ ਬਾਈ ਰਾਮ ਸਰੂਪ ਦਾ।
ਸੰਤਾਲੀ ਇੱਕ ਸੌ ਸੋਲਾਂ। ਹਾਂਜੀ ਹਾਂਜੀ।
ਤੇ ਤੁਹਾਡਾ ਜਿਹੜਾ ਇਹਦਾ ਲੋਕੇਸ਼ਨ ਕੀ ਹੈ ਜੀ, ਕਿੱਥੇ
ਪੁਰਾਣਾ ਬੱਸ ਸਟੈਂਡ ਸੂਏ ਵਾਲਾ, ਪੁਰਾਣਾ ਸੂਏ ਦਾ ਪੁਲ ਦੇ ਕੋਲੇ ਜਮਾਂ ਬਿਲਕੁਲ ਨਜ਼ਦੀਕ।
ਜਿਹੜਾ ਇਹ ਕੋਟ ਭਾਈ ਮਾਈਨਰ ਹੈ, ਇਹ ਇਹ ਜਦੋਂ ਪਿੰਡ ਦੇ ਵਿੱਚ ਐਂਟਰੀ ਕਰਦੇ ਆ
ਹਾਂਜੀ ਹਾਂਜੀ, ਪੁਰਾਣੇ ਸੂਏ ਦੇ ਪੁਲ ਕੋਲੇ ਬਿਲਕੁਲ।
ਮੇਨ ਜਿਹੜੀ ਰਾਹ ਇਹ ਜਾਂਦਾ ਹੈ ਪੀ ਐਨ ਬੀ ਬੈਂਕ ਤੇ ਗੁਰਦੁਆਰਾ ਸਾਹਿਬ ਨੂੰ ਜਾਂਦਾ ਹੈ ਨਾ, ਤੇ ਅੱਗੇ ਜਿਹੜਾ ਮੇਨ ਰਾਹ ਹੈ ਇੱਧਰ ਨੂੰ ਜਾਂਦਾ ਹੈ।
ਇਹ ਪੀ ਐਨ ਬੀ ਬੈਂਕ ਨੂੰ ਜਾਂਦਾ ਜੀ, ਗੁਰਦੁਆਰਾ, ਹਾਂ ਵੱਡਾ ਗੁਰਦੁਆਰਾ ਸਾਹਿਬ ਉੱਧਰ ਆ ਜਾਂਦਾ ਮੇਨ ਇਹ। ਹਾਂਜੀ ਹਾਂਜੀ।
ਜਿਹੜਾ ਵੀ ਇਹਦੇ ਤੋਂ ਸਪੇਅਰ ਪਾਰਟ ਦਾ ਸਮਾਨ ਮਿਲਦਾ ਹੈ, ਤੇ ਅਸੀਂ ਤੁਹਾਨੂੰ ਇਹਨਾਂ ਦੀ ਲੋਕੇਸ਼ਨ ਤੇ ਸਾਰਾ ਮੋਬਾਈਲ ਨੰਬਰ ਦੱਸ ਦਿੱਤਾ ਹੈ। ਤੇ ਰਾਮ ਸਰੂਪ ਖੱਤਰੀ ਦੇ ਨਾਂ ਨਾਲ ਇਹਨਾਂ ਦੀ ਦੁਕਾਨ ਦੀ ਪਹਿਚਾਣ ਹੈ। ਤਾਂ ਜਿਹੜਾ ਵੀ ਕਿਸੇ ਨੂੰ ਸਮਾਨ ਇਹਨਾਂ ਦੀ ਦੁਕਾਨ ਤੋਂ ਮਿਲਦਾ, ਪਲੰਬਰ ਦਾ ਸਮਾਨ ਲੈਣਾ, ਟਰੈਕਟਰਾਂ ਦਾ ਸਮਾਨ ਲੈਣਾ ਹੈ, ਜਾਂ ਜੋ ਵੀ ਇਹਨਾਂ ਕੋਲੇ ਮੁਗਲ ਆਇਲ ਵਗੈਰਾ ਮਿਲਦਾ ਹੈ ਨਾ, ਤਾਂ ਤੁਸੀਂ ਇਸ ਬਾਈ ਤੋਂ ਆ ਕੇ ਇੱਥੇ ਲੈ ਸਕਦੇ ਹੋ। ਸਾਡੇ ਇਸ ਚੈਨਲ ਦੇ ਜ਼ਰੀਏ ਇਸ ਇਸ ਤਰ੍ਹਾਂ ਦੀ ਵੀਡੀਓ ਕਿੱਦਾਂ ਲੱਗੀ ਤੁਹਾਨੂੰ, ਸਬਸਕ੍ਰਾਈਬ, ਲਾਈਕ, ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ।